ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਜੋ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਨਾਨਕ ਐਸੀ ਮਰਨੀ ਜੋ ਮਰੇ ਤਾਂ ਸਦ ਜੀਵਨ ਹੋਏ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਗਿਆ ਸੀ। ਇਸ ਥਾਂ ਜ਼ਾਲਮ ਹਕੂਮਤ ਪਾਸੋਂ ਦੀਵਾਨ ਟੋਡਰ ਮੱਲ ਨੇ ਸੋਨੇ ਦੀਆਂ ਮੋਹਰਾਂ, ਖੜੇ ਰੁੱਖ ਇੱਕ ਹੁੰਦੀਆਂ ਵਾ ਜਿਵੇਂ ਆਪਾਂ ਸਿੱਧੀਆਂ ਰੱਖਦੇ ਹਾਂ, ਇਹ ਖੜੇ ਰੁੱਖ, ਕਿਉਂਕਿ ਜਿਹੜੀਆਂ ਖੜੇ ਰੁੱਖ ਮੋਹਰਾਂ ਜ਼ਿਆਦੀਆਂ ਰੱਖੀਆਂ ਜਾਂਦੀਆਂ ਵਾ, ਇਸ ਕਰਕੇ ਇਹ ਜਿਹੜੀਆਂ ਮੋਹਰਾਂ ਵਾ ਖੜੇ ਰੁੱਖ ਕਰਕੇ ਰੱਖੀਆਂ ਸੀ, ਕਿਉਂਕਿ ਜਿਹੜੀ ਜਗ੍ਹਾ ਵਾ ਉਹ ਜਿਹੜੀ ਆ ਘੱਟ ਘੇਰੀ ਜਾਵੇ। ਇਸ ਤਰ੍ਹਾਂ ਜਿਹੜਾ ਵਾ ਟੋਡਰ ਮੱਲ ਦੇ ਜਿਹੜਾ ਵਾ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਇਸ ਸਥਾਨ 'ਤੇ ਮਾਤਾ ਜੀ ਦਾ ਤੇ ਬੱਚਿਆਂ ਦਾ ਜਿਹੜਾ ਵਾ ਸੰਸਕਾਰ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।